ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨ ਪਹਿਲਾਂ ਵੜਿੰਗ ਸਾਹਿਬ ਨੇ ਇੱਕ ਵੀਡੀਓ ਉਹ ਮੈਂ ਸੁਣੀ ਆ ਤੇ ਸਾਹਿਬ ਬੂਟਾ ਸਿੰਘ ਦਾ ਹੋਮ ਮਿਨਿਸਟਰ ਜਿਹੜੇ ਦੇਸ਼ ਦੇ ਰਹਿ ਚੁੱਕੇ, ਉਹਦਾ ਮਜ਼ਾਕ ਬਹੁਤ ਕੋਝੇ ਹਰਕਤਾਂ ਨਾਲ, ਸ਼ਬਦਾਂ ਨਾਲ ਉਹਨਾਂ ਕੀਤਾ। ਤੇ ਮੈਂ ਸਮਝਦਾ ਇਹ ਉਹਨਾਂ ਦਾ ਮਜ਼ਾਕ ਨਹੀਂ ਹੈ, ਸਮੁੱਚੇ ਸਾਡੇ ਸਮਾਜ ਦਾ, ਗਰੀਬ ਭਾਈਚਾਰੇ ਦਾ ਹੈ ਕਿ ਜਿਹੜਾ ਉਹਨਾਂ ਨੂੰ ਕਹਿਤਾ ਕਿ ਉਹ ਪੱਠੇ ਪਾਉਣ ਵਾਲੇ ਸੀ, ਰੰਗ ਦੇ ਕਾਲੇ ਸੀ। ਤੇ ਮੈਂ ਸਮਝਦਾ ਕਿ ਉਹ ਰੰਗ ਦੇ ਤੇ ਕੀ ਕਾਲੇ ਸੀ, ਇਹ ਇਹਨਾਂ ਦੇ ਦਿਲ ਕਾਲੇ ਨੇ ਜਿਹੜੇ ਇਹੋ ਜਿਹੀਆਂ ਗੱਲਾਂ ਕਰ ਰਹੇ ਆ ਕਾਂਗਰਸ ਵਾਲੇ। ਤੇ ਮੈਂ ਸਮੁੱਚੇ ਸਮਾਜ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਨੂੰ ਪਛਾਣੀਏ। ਇਹ ਸ਼ੁਰੂ ਤੋਂ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਕਾਂਗਰਸ ਨੇ ਗਰੀਬਾਂ ਨਾਲ ਧਰੋਹ ਕਰਦੀ ਆ ਰਹੀ ਕਰਦੀ। ਅੱਜ ਉਹ ਗੱਲਾਂ ਸਾਹਮਣੇ ਆ ਰਹੀਆਂ। ਉਹ ਵੇਖ ਕੇ ਵੀ ਨਹੀਂ ਸਕਾਰ ਰਹੇ ਆਪਣੇ ਲੀਡਰਾਂ ਨੂੰ ਜਾਂ ਆਪਣੇ ਜਿਹੜੇ ਸਮਾਜ ਦੇ ਅਫਸਰ ਨੇ। ਇਸ ਕਰਕੇ ਮੈਂ ਕਹੂੰਗਾ ਕਿ ਇਹਨਾਂ ਦਾ ਬਾਈਕਾਟ ਸਾਰਾ ਸਮੁੱਚਾ ਸਮਾਜ ਕਰੇ ਔਰ ਜਿੰਨਾ ਚਿਰ ਇਹ ਮਾਫੀ ਨਹੀਂ ਮੰਗ ਲੈਂਦੇ, ਖਾਸ ਕਰਕੇ ਜਿੱਥੇ ਜਿਹਨੇ ਵੀਡੀਓ ਰਿਲੀਜ਼ ਕੀਤੀ ਆ, ਉਹ ਸਮਾਜ ਵਾਲੇ ਸਾਰੇ ਬਾਈਕਾਟ ਕਰਨ ਤੇ ਮਾਫੀ ਮੰਗੇ। ਓਨਾ ਚਿਰ ਇਹਦਾ ਮਤਲਬ ਬਾਈਕ ਜਿੱਥੇ ਵੀ ਕਿਤੇ ਮਿਲਦਾ ਉਹਦਾ ਘਿਰਾਓ ਵੀ ਕੀਤਾ ਜਾਵੇ। ਇਹ ਸਮੁੱਚੇ ਸਮਾਜ ਦਾ ਸਿਰ ਨਿਵਾਂ ਕਰਨ ਦੀ ਇਹਨੇ ਕੋਸ਼ਿਸ਼ ਕੀਤੀ ਹੈ, ਸਮੁੱਚੀ ਕਮਿਊਨਿਟੀ ਦਾ ਇਹਨਾਂ ਨੇ ਸੋਚ ਨੂੰ ਮਤਲਬ ਠੇਸ ਪਹੁੰਚਾਈ ਆ। ਇਸ ਕਰਕੇ ਮੇਰੀ ਇਹ ਸਾਰਿਆਂ ਨੂੰ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।